ਪਰਮੇਸ਼ਰ ਦੇ ਹਜ਼ੂਰੀ ਵਿੱਚ ਬੈਠੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਆਪਾਂ ਸਵੇਰ ਦੇ ਸਮੇਂ ਦੇ ਵਿੱਚ ਪਰਮੇਸ਼ਰ ਦੀ ਪਾਕ ਔਰ ਪਵਿੱਤਰ ਹਜ਼ੂਰੀ 'ਚ ਇਕੱਠੇ ਹੋਏ ਹਾਂ। ਧੰਨਵਾਦ ਕਰਦੇ ਹਾਂ ਉਸ ਮਹਾਨ ਸਾਮਰਥੀ ਖੁਦਾਵੰਦ ਦਾ, ਜੋ ਮਦਦਗਾਰ ਪਰਮੇਸ਼ਰ ਔਰ ਕਿਰਪਾ ਕਰਨ ਵਾਲਾ ਖੁਦਾ ਆ। ਅੱਜ ਉਸ ਪਰਮੇਸ਼ਰ ਨੇ ਅੱਜ ਦੀ ਸੁੰਦਰ ਸਵੇਰ ਇੱਕ ਵਾਰ ਫਿਰ ਤੋਂ ਨਵੇਂ ਮੌਕੇ, ਨਵੀਂ ਆਸ਼ੀਸ਼ ਅਤੇ ਨਵੀਂ ਕਿਰਪਾ ਦੇ ਰੂਪ ਦੇ ਵਿੱਚ ਸਾਨੂੰ ਦਿੱਤੀ ਆ। ਅਸੀਂ ਸੱਚੇ ਅਤੇ ਜਿਉਂਦੇ ਪਰਮੇਸ਼ਰ ਦੇ ਹਜ਼ੂਰ ਆਏ ਹਾਂ। ਉਸ ਖੁਦਾ ਦਾ ਨਾਮ ਸਾਡੀ ਜ਼ਿੰਦਗੀ 'ਚ ਸੱਚਮੁੱਚ ਬਹੁਤ ਅਦਭੁਤ ਅਤੇ ਪਿਆਰਾ ਆ, ਕਿਉਂਕਿ ਉਹ ਪਰਮੇਸ਼ਰ ਹਰ ਵੇਲੇ ਸਾਡੀ ਆਵਾਜ਼ ਨੂੰ ਸੁਣਦਾ ਤੇ ਉੱਤਰ ਦਿੰਦਾ ਆ। ਸੋ ਆਓ ਸਭ ਮਿਲ ਕੇ ਜਾਣਦੇ ਹਾਂ ਪਰਮੇਸ਼ਰ ਦੇ ਦੁਆਰਾ ਹੋਏ ਵੱਡੇ ਕੰਮਾਂ ਦੀਆਂ ਗਵਾਹੀਆਂ ਨੂੰ, ਕਿ ਕਿਸ ਤਰ੍ਹਾਂ ਖੁਦਾ ਨੇ ਆਪਣੇ ਲੋਕਾਂ ਦੀ ਜ਼ਿੰਦਗੀ 'ਚ ਕੰਮ ਕੀਤਾ ਔਰ ਉਹਨਾਂ ਨੇ ਪਰਮੇਸ਼ਰ ਦਾ ਸ਼ੁਕਰਾਨਾ ਕੀਤਾ ਇਹਨਾਂ ਗਵਾਹੀਆਂ ਦੇ ਦੁਆਰਾ। ਸੋ ਜਾਣਨ ਦੇ ਲਈ ਅਸੀਂ ਪੜ੍ਹਾਂਗੇ ਪਹਿਲੀ ਗਵਾਹੀ ਨੂੰ, ਜੋ ਕਿ ਹੈ ਚਰਨਜੀਤ ਸਿੰਘ ਦੀ। ਉਹ ਇੱਕ ਪਲਾਟ ਖਰੀਦਣਾ ਚਾਹੁੰਦੇ ਸੀਗੇ, ਪਰ ਕਾਫੀ ਸਮੇਂ ਤੋਂ ਰੁਕਾਵਟਾਂ ਆ ਰਹੀਆਂ ਸੀ, ਤਾਂ ਉਹਨਾਂ ਨੇ ਵਿਸ਼ਵਾਸ ਦੇ ਨਾਲ ਪੂਰੇ ਹਫਤੇ ਦੀ ਫਾਸਟਿੰਗ ਕੀਤੀ। ਜਦੋਂ ਫਾਸਟਿੰਗ ਦੇ ਵਿੱਚ ਉਸ ਪਲਾਟ ਦੇ ਲਈ ਦੁਆਵਾਂ ਕਰਦੇ ਰਹੇ, ਤਾਂ ਖੁਦਾ ਨੇ ਉਹਨਾਂ ਨੂੰ ਇੱਕ ਬਹੁਤ ਅੱਛੇ ਪਲਾਟ ਦੇ ਨਾਲ ਬਲੈਸ ਕੀਤਾ। ਇਸ ਗਵਾਹੀ ਦੇ ਲਈ ਪਰਮੇਸ਼ਰ ਦਾ ਦਿਲ ਤੋਂ ਧੰਨਵਾਦ ਕਰਦੇ ਹਨ। ਨੈਕਸਟ ਗਵਾਹੀ ਖੁਸ਼ਪ੍ਰੀਤ ਕੌਰ ਦੀ ਆ। ਉਹ ਦੱਸਦੇ ਆ ਕਿ ਉਹਨਾਂ ਦੇ ਬਹੁਤ ਜ਼ਿਆਦਾ ਦਰਦ ਹੁੰਦਾ ਸੀ ਔਰ ਉਹਨਾਂ ਨੇ WhatsApp message ਦੇ ਦੁਆਰਾ ਆਪਣੀ ਪ੍ਰੇਅਰ ਰਿਕੁਐਸਟ ਪਾਈ। ਜਦ ਉਹਨਾਂ ਦਾ ਨਾਮ ਲੈ ਕੇ ਉਹਨਾਂ ਲਈ ਪ੍ਰਾਰਥਨਾ ਕੀਤੀ ਗਈ, ਪਰਮੇਸ਼ਰ ਨੇ ਉਸ ਭੈਣ ਨੂੰ ਸਾਰੇ ਹੀ ਦਰਦ ਤੋਂ ਬਿਲਕੁਲ ਆਜ਼ਾਦ ਕੀਤਾ। ਇਸ ਗਵਾਹੀ ਦੇ ਲਈ ਸਿਸਟਰ ਪਰਮੇਸ਼ਰ ਦਾ ਦਿਲ ਤੋਂ ਧੰਨਵਾਦ ਕਰਦੇ ਹਨ। ਸੱਚਮੁੱਚ ਅਸੀਂ ਧੰਨਵਾਦੀ ਹਾਂ ਉਸ ਮਹਾਨ ਜੀਵ ਤੇ ਸਵਰਗੀ ਪਿਤਾ ਪਰਮੇਸ਼ਰ ਦੇ, ਜਿਹੜਾ ਸਾਡੀਆਂ ਆਵਾਜ਼ਾਂ ਨੂੰ ਸੁਣਦਾ ਆ ਤੇ ਸਾਡੀ ਹਰ ਇੱਕ ਪੁਕਾਰ ਦਾ ਉੱਤਰ ਸਾਡੀਆਂ ਜ਼ਿੰਦਗੀਆਂ 'ਚ ਜ਼ਰੂਰ ਦਿੰਦਾ ਆ, ਕਿਉਂਕਿ ਪਰਮੇਸ਼ਰ ਦਾ ਵਚਨ ਸਾਡੇ ਲਈ ਛੁਟਕਾਰਾ ਆ। ਸਾਡੀਆਂ ਜ਼ਿੰਦਗੀਆਂ 'ਚ ਇੱਕ ਬਹੁਤ ਹੀ ਵੱਡੀ ਆਨੰਦ ਅਤੇ ਖੁਸ਼ੀ ਦੀ ਗੱਲ ਆ, ਕਿਉਂਕਿ ਪਰਮੇਸ਼ਰ ਦਾ ਵਚਨ ਸਾਡੇ ਲਈ ਖੁਸ਼ੀ ਦੇ ਸੁਨੇਹੇ ਆ ਔਰ ਖਾਸ ਕਰਕੇ ਕੁਝ ਪ੍ਰੋਫੈਟਿਕ ਵਰਡ। ਸੋ ਅਸੀਂ ਸਾਰੇ ਹੀ ਆਤਮਾ ਦੇ ਵਰਦਾਨਾਂ ਦੇ ਬਾਰੇ ਗੱਲ ਕਰ ਰਹੇ ਸੀਗੇ ਔਰ ਅੱਜ ਦੇ ਜੋ ਆਤਮਾ ਦੇ ਵਰਦਾਨ ਦਾ ਨਾਮ ਹੈਗਾ, ਉਹ ਹੈਗਾ ਭਵਿੱਖਬਾਣੀ ਕਰਨ ਦਾ ਵਰਦਾਨ। ਸੋ ਸਾਨੂੰ ਨਾ ਇਹ ਚੀਜ਼ ਬੜੀ ਐਕਸਾਈਟਡ ਕਰਦੀ ਆ, ਭਵਿੱਖਬਾਣੀ। ਬਹੁਤ ਕਰੇਜ਼ ਹੈ ਇਸ ਚੀਜ਼ ਦਾ ਵਿਸ਼ਵਾਸੀਆਂ ਦੇ ਅੰਦਰ ਕਿ ਸਾਡੇ ਨਾਮ ਦੀ ਭਵਿੱਖਬਾਣੀ ਹੋਵੇ, ਪਾਸਟਰ ਸਾਡਾ ਨਾਮ ਲਵੇ, ਭਵਿੱਖਬਾਣੀ ਕਰੇ। ਐਂਡ ਨੋ ਡਾਊਟ ਅੱਜ ਕੱਲ੍ਹ ਪੈਰ ਪੈਰ 'ਤੇ ਪ੍ਰੋਫਿਟ ਵੀ ਹੈਗੇ ਆ, ਬਹੁਤ ਹੀ ਨੇ ਜੋ ਭਾਵੇਂ ਕੋਈ ਪੰਦਰਾਂ ਸਾਲ ਦਾ ਬੱਚਾ ਪ੍ਰਚਾਰ ਕਰ ਰਿਹਾ, ਭਾਵੇਂ ਕੋਈ ਚਾਲੀ ਸਾਲ ਦਾ ਮਰਦ ਪ੍ਰਚਾਰ ਕਰ ਰਿਹਾ, ਭਾਵੇਂ ਕੋਈ ਵੀਹ ਸਾਲ ਦੀ ਭੈਣ ਪ੍ਰਚਾਰ ਕਰ ਰਹੀ ਆ, ਹਰ ਇੱਕ ਬੰਦਾ ਪ੍ਰੋਫੈਸੀ ਕਰ ਰਿਹਾ ਅੱਜ ਕੱਲ੍ਹ। ਮੇਰੀ ਗੱਲ ਸ਼ਾਇਦ ਕਿਸੇ ਨੂੰ ਬੁਰੀ ਲੱਗੇ, ਪਰ ਉਹਦੇ ਵਿੱਚੋਂ ਚਾਲੀ ਪਰਸੈਂਟ ਪ੍ਰੋਫਿਟ ਸਹੀ ਨੇ ਅਤੇ ਸੱਠ ਪਰਸੈਂਟ ਆਪਣੇ ਮਨ ਦੀਆਂ ਗੱਲਾਂ ਕਰਦੇ ਆ, ਕਿਉਂਕਿ ਇਹ ਗੱਲ ਸਿਰਫ ਮੈਂ ਨਹੀਂ ਕਹਿ ਰਹੀ, ਪਰ ਖੁਦਾ ਦੇ ਵਚਨ ਵੀ ਕਹਿ ਰਹੇ ਆ, ਕਿਉਂਕਿ ਪ੍ਰੋਫੈਟਿਕ ਵਰਡ ਹੁੰਦੇ ਆ ਨਾ ਜਿਹੜੇ, ਉਹ ਇੱਕ ਤਾਏ ਹੋਏ, ਖੁਦਾ ਵੱਲੋਂ ਭੇਜੇ ਹੋਏ ਤਾਏ ਹੋਏ ਵਚਨ ਹੁੰਦੇ। ਜਿੱਦਾਂ ਗਹਿਣਾ ਹੁੰਦਾ ਨਾ, ਉਹਨੂੰ ਪਹਿਲਾਂ ਅੱਗ 'ਚ ਤਾਇਆ ਜਾਂਦਾ, ਸ਼ਿੰਗਾਰਿਆ ਜਾਂਦਾ ਤੇ ਨਿਪੁੰਨ ਕੀਤੇ, ਈਵਨ ਉੱਤੇ ਹੋਲ ਮਾਰਕ ਵੀ ਲੱਗਦਾ, ਮਤਲਬ ਮੋਹਰ ਵੀ ਲੱਗਦੀ ਆ, ਫਿਰ ਉਹ ਕਹਿੰਦੇ ਕਿ ਵਾਕਈ ਹੀ ਇਹ ਲੀਗਲ ਆ। ਪਰ ਬਹੁਤ ਸਾਰੀਆਂ ਟੈਸਟਮਨੀਜ਼ ਨੇ ਜੋ ਆਪਾਂ ਦੇਖਦੇ ਹਾਂ ਪ੍ਰੋਫੈਟਿਕ ਵਰਡ ਦੇ ਥਰੂ ਬਣੀਆਂ, ਇਹ ਵੀ ਝੂਠੀਆਂ ਨਹੀਂ ਹੈ, ਕਿਉਂਕਿ ਸਾਰੀ ਭਵਿੱਖਬਾਣੀਆਂ ਝੂਠੀਆਂ ਨਹੀਂ ਆ, ਸਾਰੇ ਸ਼ਬਦ ਝੂਠੇ ਨਹੀਂ ਆ। ਬਹੁਤ ਸਾਰੇ ਵਚਨ ਨੇ ਜਿਹੜੇ ਪਰਮੇਸ਼ਰ ਵੱਲੋਂ ਦਿੱਤੇ ਗਏ ਹੁੰਦੇ ਆ। ਬਹੁਤ ਸਾਰੇ ਦਾਸ ਦਾਸੀਆਂ ਨੇ ਜਿਹੜੇ ਖੁਦਾ ਦੇ ਵੱਲੋਂ ਹੀ ਪ੍ਰੋਫੈਸੀਜ਼ ਕਰਦੇ ਆ। ਉਹਨਾਂ ਨੂੰ ਪਰਮੇਸ਼ਰ ਨੇ ਹੀ ਆਪਣੇ ਕਲਾਮ ਦੇ ਦੁਆਰਾ ਇਸ ਪ੍ਰੋਫੈਟਿਕ ਵਰਡਸ ਦੇ ਨਾਲ ਬਲੈਸ ਕੀਤਾ ਹੁੰਦਾ। ਸੋ ਉਹਨਾਂ ਦੀਆਂ ਪ੍ਰੋਫੈਸਿਸ ਨੇ ਜਿਹੜੀਆਂ ਹੁੰਦੀਆਂ ਵੀ ਹੈ, ਸਫਲ ਵੀ ਹੁੰਦੀਆਂ, ਪਰ ਬਹੁਤ ਸਾਰੇ ਝੂਠੇ ਵੀ ਨੇ। ਸੋ ਮੈਂ ਕਹਾਂਗੀ ਕਿ ਹਰੇਕ ਸ਼ਬਦ ਤੇ ਭਰੋਸਾ ਨਾ ਕਰ ਲਿਆ ਕਰੋ। ਇਹ ਮੈਂ ਨਹੀਂ, ਖੁਦਾ ਦਾ ਵਚਨ ਹੀ ਕਹਿੰਦਾ ਆ। ਪ੍ਰਭੂ ਕਹਿੰਦਾ ਸਾਰੇ ਸ਼ਬਦ ਮੇਰੇ ਨਹੀਂ ਆ, ਸਾਰੇ ਲੋਕ ਮੇਰੇ ਨਹੀਂ ਆ। ਮੈਂ ਕੌਣ ਆ? ਤੁਹਾਡਾ ਪਿਤਾ, ਤੇ ਮੈਂ ਤੁਹਾਡੇ ਤੱਕ ਚੰਗਾ ਵੀ ਤੇ ਮਾੜਾ ਵੀ ਸੁਨੇਹਾ ਦੇਵਾਂਗਾ। ਕੁਝ ਪ੍ਰੋਫੇਟ ਨੇ ਜਿਹੜੇ ਹਮੇਸ਼ਾ ਬਲੈਸਿੰਗ ਦੀਆਂ ਟੈਸਟਮਨੀਜ਼ ਦਿੰਦੇ ਨੇ, ਪ੍ਰੋਫੈਟਿਕ ਵਰਡ ਬਲੈਸਿੰਗ ਦੇ ਦਿੰਦੇ ਨੇ, ਤੁਸੀਂ ਵਧੋਗੇ, ਤੁਸੀਂ ਇਹ ਹੋਗੇ, ਪਰ ਕਈ ਜਗ੍ਹਾ ਤੇ ਸਾਡਾ ਡਾਊਨਫਾਲ ਵੀ ਹੁੰਦਾ। ਸੋ ਉਹਨਾਂ ਨੂੰ ਜੇ ਤਾਂ ਸਹੀ ਹੈ ਤਾਂ ਉਹ ਕੀ ਕਰਦੇ ਆ, ਪਰਮੇਸ਼ਰ ਦਾ ਸਹੀ ਸੁਨੇਹਾ ਵੀ ਦਿੰਦੇ ਵੀ ਖੁਦਾ ਇਸ ਕੰਮ ਤੋਂ ਤੁਹਾਨੂੰ ਰੋਕਦਾ, ਇਸ ਤੋਂ ਹਟ ਜਾਓ, ਨਹੀਂ ਤਾਂ ਤੁਹਾਡਾ ਬੁਰਾ ਹੋਊਗਾ। ਹੁਣ ਇੱਕ ਬੰਦਾ ਨਸ਼ਾ ਕਰ ਰਿਹਾ, ਠੱਗੀਆਂ ਠੋਕੀਆਂ ਕਰ, ਉਹਨੂੰ ਪਰਮੇਸ਼ਰ ਕਰ ਤੇਰੇ ਜੀਵਨ ਬਦਲਣ ਵਾਲੇ, ਤੇਰੇ ਲਾਈਫ 'ਚ ਮਿਰਕਲ ਹੋਣ ਵਾਲਾ। ਸੋ ਉਹਦੇ ਦੋ ਚਾਂਸ ਨੇ, ਇੱਕ ਤਾਂ ਉਹ ਝੂਠ ਬੋਲ ਰਿਹਾ, ਉਸ ਬੰਦੇ ਨੂੰ ਲਾਲਚ ਦੇ ਰਿਹਾ, ਤੇ ਦੂਸਰਾ ਜੇ ਉਹ ਸਹੀ ਬੋਲ ਰਿਹਾ ਤਾਂ ਇਹ ਹੋ ਸਕਦਾ ਕਿ ਹੋ ਸਕਦਾ ਕਿ ਪਰਮੇਸ਼ਰ ਉਹਨੂੰ ਉਸ ਨਸ਼ੇ ਤੋਂ, ਉਸ ਬੁਰੇ ਸੁਭਾਅ ਬੰਧਨ ਤੋਂ ਆਜ਼ਾਦ ਕਰ ਦੇਵੇ। ਕੁਛ ਵੀ ਹੋ ਸਕਦਾ ਆ। ਸੋ ਅਸੀਂ ਸੱਚੇ ਅਤੇ ਝੂਠੇ ਪ੍ਰੋਫਿਟ ਦੀ ਪਰਖ ਕਰਨੀ ਆ। ਅਸੀਂ ਦੇਖਣਾ ਬਈ ਕਿਹੜਾ ਸ਼ਬਦ ਯਹੋਵਾ ਵੱਲੋਂ ਹੈ ਤੇ ਕਿਹੜਾ ਸ਼ਬਦ ਯਹੋਵਾ ਵੱਲੋਂ ਨਹੀਂ ਹੈ, ਕਿਹੜੀ ਪ੍ਰੋਫੈਸੀ ਆ ਜਿਹੜੀ ਉਹ ਪਰਮੇਸ਼ਰ ਨੇ ਕੀਤੀ ਆ ਤੇ ਕਿਹੜੀ ਪ੍ਰੋਫੈਸੀ ਜਿਹੜੀ ਸ਼ੈਤਾਨ ਵੱਲੋਂ ਆ, ਜਿਹੜੀ ਸਾਨੂੰ ਭਰਮਾਉਣ ਵਾਲੀ ਆ। ਪ੍ਰੋਫੈਟਿਕ ਵਰਡ ਨੋ ਡਾਊਟ ਪਰਮੇਸ਼ਰ ਦਿੰਦਾ ਆ, ਪਰ ਕਿਹੜੇ ਸਹੀ ਨੇ, ਕਿਹੜੇ ਗਲਤ ਨੇ, ਇਹਦੇ ਉੱਤੇ ਅਸੀਂ ਗੌਰ ਕਰਨਾ। ਮੈਂ ਤੁਹਾਨੂੰ ਅਗਾਹ ਇਸ ਲਈ ਕਰ ਰਹੀ ਹਾਂ ਕਿਉਂਕਿ ਬਹੁਤ ਸਾਰੇ ਲੋਕ ਨੇ ਜਿਹੜੇ ਭਵਿੱਖਬਾਣੀਆਂ ਦੇ ਉੱਤੇ ਆਸ ਲਾ ਕੇ ਬੈਠੇ ਆ, ਇਹ ਹੋਊਗਾ, ਪਰ ਇਹ ਨਹੀਂ ਹੈ ਕਿ ਸਭ ਕੁਛ ਹੀ ਹੋਊਗਾ ਸਾਡੇ ਲਈ। ਜੋ ਸਾਡੇ ਲਈ ਪਰਮੇਸ਼ਰ ਨੇ ਠਹਿਰਾਇਆ ਉਹਨੂੰ ਕੋਈ ਰੋਕ ਨਹੀਂ ਸਕਦਾ, ਤੇ ਜਿਹੜੀ ਚੀਜ਼ ਸਾਡੇ ਲਈ ਨਹੀਂ ਆ, ਫਿਰ ਭਾਵੇਂ ਕੋਈ ਲੱਖ ਪ੍ਰੋਫੈਸੀਜ਼ ਕਰੀ ਜਾਵੇ ਸਾਡੇ ਲਈ, ਤੁਹਾਡੇ ਲਈ ਇਹ ਹੋਊਗਾ, ਇਹ ਹੋਊਗਾ, ਉਹ ਸਾਡੇ ਲਈ ਨਹੀਂ ਹੋਣਾਗਾ। ਇਸ ਕਰਕੇ ਸਿਰਫ ਨਿਰੇ ਪੁਰੇ ਪ੍ਰੋਫੈਟਿਕ ਵਰਡਾਂ ਤੇ ਵੀ ਨਹੀਂ ਅਸੀਂ ਲਿਮਿਟਡ ਰਹਿਣਾ ਹੈਗਾ ਵੀ ਹਾਂ ਮੈਨੂੰ ਪਰਮੇਸ਼ਰ ਨੇ ਕਿਹਾ ਤੇ ਇਹ ਮੇਰੇ ਲਈ ਹੋਊਗਾ, ਪਰ ਖੁਦਾ ਨੇ ਪਹਿਲਾਂ ਹੱਥ ਹਿਲਾਉਣ ਨੂੰ ਕਿਹਾ ਆ, ਕਿਉਂਕਿ ਸਾਰੇ ਸ਼ਬਦ ਯਹੋਵਾ ਵੱਲੋਂ ਨਹੀਂ ਆ, ਤਾਂ ਕੀ ਪਤਾ ਜਿਹਨੇ ਸਾਡੇ ਲਈ ਪ੍ਰੋਫੈਸੀ ਕੀਤੀ ਉਹ ਸਹੀ ਹੈ ਕਿ ਨਹੀਂ ਹੈ। ਪਹਿਲੀ ਗੱਲ ਤਾਂ ਸ਼ੱਕ ਨਾ ਕਰੋ ਤੇ ਦੂਸਰੀ ਗੱਲ ਪਰਖ ਕਰੋ। ਜਿੱਥੇ ਪਰਮੇਸ਼ਰ ਹੈ ਹੀ ਨਹੀਂ ਉੱਥੇ ਸ਼ੱਕ ਕਰਨਾ ਬਣਦਾ ਵੀ ਆ। ਪਰ ਹੁਣ ਅਸੀਂ ਗੱਲ ਕਰਾਂਗੇ ਕੁਝ ਸੱਚੇ ਪ੍ਰੋਫਿਟਸ ਦੇ ਬਾਰੇ ਜਿਹੜੇ ਬਾਈਬਲ ਦੇ ਵਿੱਚ ਦੱਸੇ ਹੋਏ ਨੇ, ਜਿਨ੍ਹਾਂ ਕੋਲੇ ਸੱਚੀ ਹੀ ਪ੍ਰੋਫੈਸੀ ਦਾ ਵਰਦਾਨ ਸੀਗਾ।
ਜਿਨ੍ਹਾਂ ਨੂੰ ਪਰਮੇਸ਼ਰ ਨੇ ਪ੍ਰੋਫੈਸੀ ਕਰਨ ਦਾ ਵਰਦਾਨ ਦਿੱਤਾ ਸੀ, ਜਿਨ੍ਹਾਂ ਨੇ ਜੋ ਜੋ ਪ੍ਰੋਫੈਟਿਕ ਵਰਡ ਬੋਲੇ ਉਹ ਐਗਜ਼ੈਕਟ ਪੂਰੇ ਹੋਏ। ਬਹੁਤ ਸਾਰੇ ਕੰਮ ਹੋਏ ਉਹਨਾਂ ਦੇ ਵਰਡਸ ਦੇ ਦੁਆਰਾ, ਕਿਉਂਕਿ ਉਹ ਸ਼ਬਦ ਉਹਨਾਂ ਨੇ ਆਪਣੇ ਮੂੰਹੋਂ ਤੋਂ ਆਪਣੀ ਮਰਜ਼ੀ ਦੇ ਨਾਲ ਨਹੀਂ ਪਰ ਖੁਦਾ ਦੀ ਮਰਜ਼ੀ ਨਾਲ ਬੋਲੇ ਸੀਗੇ। ਸੋ ਪ੍ਰੋਫੈਟਿਕ ਕਿਹੜੇ ਸੀ ਤੇ ਉਹਨਾਂ ਨੇ ਕਿਹੜੀਆਂ-ਕਿਹੜੀਆਂ ਪ੍ਰੋਫੈਸੀਜ਼ ਕੀਤੀਆਂ, ਉਹਦੇ ਬਾਰੇ ਅੱਜ ਅਸੀਂ ਜਾਣਾਂਗੇ ਅੱਜ ਸਵੇਰ ਦੇ ਵਚਨ ਦੇ ਵਿੱਚੋਂ। ਸੋ ਸਭ ਤੋਂ ਪਹਿਲਾ ਪ੍ਰੋਫਿਟ ਸੀਗਾ ਜੋ ਪਵਿੱਤਰ ਕਲਾਮ ਦੇ ਵਿੱਚ ਲਿਖਿਆ, ਉਹ ਕੌਣ ਸੀ? ਉਹ ਸੀ ਮੂਸਾ। ਸੋ ਇੱਥੇ ਆਪਾਂ ਸਭ ਤੋਂ ਪਹਿਲਾਂ ਨਾਮ ਲਿਆ ਮੂਸਾ। ਸੋ ਇਹ ਨਹੀਂ ਹੈਗਾ ਵੀ ਮੂਸਾ ਤੋਂ ਪਹਿਲਾਂ ਪ੍ਰੋਫੈਸੀਜ਼ ਹੋਈਆਂ ਹੀ ਨਹੀਂ ਸੀ, ਕਿਉਂਕਿ ਜੇ ਆਪਾਂ ਦੇਖੀਏ ਤਾਂ ਨੂਹ ਨੇ ਵੀ ਪ੍ਰੋਫੈਸੀ ਕੀਤੀ ਸੀਗੀ। ਜਦੋਂ ਨੂਹ ਨੂੰ ਪਰਮੇਸ਼ਰ ਨੇ ਇਹ ਗੱਲ ਕਹੀ ਸੀ ਨਾ ਵੀ ਤੂੰ ਕਿਸ਼ਤੀ ਬਣਾ ਤੇ ਇਹ ਕੰਮ ਹੋਣ ਵਾਲਾ ਆ, ਫਿਰ ਉਹਨੇ ਉਹ ਪ੍ਰੋਫੈਟਿਕ ਵਰਡ ਲੋਕਾਂ ਨੂੰ ਦੱਸੇ। ਪ੍ਰੋਫੈਸੀ ਕੀ ਹੁੰਦੀ ਆ? ਭਵਿੱਖਬਾਣੀ। ਭਵਿੱਖਬਾਣੀ ਮਤਲਬ ਭਵਿੱਖ ਵਿੱਚ ਹੋਣ ਵਾਲੇ ਕੰਮ ਦੀ ਜਾਣਕਾਰੀ ਦੇਣਾ। ਸੋ ਭਵਿੱਖ ਦੇ ਵਿੱਚ ਜ਼ਰੂਰੀ ਤਾਂ ਨਹੀਂ ਚੰਗਾ ਹੀ ਕੰਮ ਹੋਣਾ ਹੈ। ਮੈਂ ਪਹਿਲਾਂ ਵੀ ਕਿਹਾ ਕਿ ਹਰ ਗੱਲ ਚੰਗੀ ਨਹੀਂ ਹੁੰਦੀ, ਮਾੜੀ ਵੀ ਹੁੰਦੀ ਆ। ਸੋ ਜਿੱਦਾਂ ਨੂਹ ਨੇ ਉਹਨਾਂ ਨੂੰ ਦੱਸਿਆ ਸੀ, ਲੋਕਾਂ ਨੂੰ ਕਿਹਾ ਸੀਗਾ ਵੀ ਪਰਮੇਸ਼ਰ ਨੇ ਮੈਨੂੰ ਇੱਦਾਂ ਕਿਸ਼ਤੀ ਬਣਾਉਣ ਨੂੰ ਕਿਹਾ, ਭਾਈ ਤੁਸੀਂ ਵੀ ਤੌਬਾ ਕਰੋ ਤਾਂ ਕਿ ਤੁਹਾਡਾ ਜੀਵਨ ਜਿਹੜਾ ਉਹ ਬਚ ਜੇ। ਪਰ ਕਈਆਂ ਨੇ ਉਹਦੀ ਇਸ ਗੱਲ 'ਤੇ ਭਰੋਸਾ ਹੀ ਨਹੀਂ ਸੀ ਕੀਤਾ। ਫਿਰ ਜਿਨ੍ਹਾਂ ਨੇ ਉਹਦੀ ਗੱਲ 'ਤੇ ਭਰੋਸਾ ਨਹੀਂ ਸੀ ਕੀਤਾ, ਉਹਨਾਂ ਦਾ ਨਾਸ਼ ਤੈਅ ਸੀ ਔਰ ਉਹ ਨਾਸ਼ ਦੇ ਰਾਹ 'ਤੇ ਗਏ ਵੀ। ਨੂਹ ਨੇ ਪ੍ਰੋਫੈਸੀ ਕੀਤੀ। ਫਿਰ ਉਸ ਤੋਂ ਬਿਨਾਂ ਅਸੀਂ ਦੇਖਦੇ ਹਾਂ ਹੋਰ ਬਹੁਤ ਸਾਰੇ ਦਾਸ ਦਾਸੀਆਂ ਸੀ ਜਿਨ੍ਹਾਂ ਦੀ ਲਾਈਫ ਦੇ ਵਿੱਚ ਪ੍ਰੋਫੈਟਿਕ ਵਰਡ ਸੀ। ਅਗਲਾ ਨਾਮ ਹੈਗਾ ਆ ਯਸ਼ਾਇਆ। ਸੋ ਇਸ ਤੋਂ ਪਹਿਲਾਂ ਵੀ ਹੋਰ ਪ੍ਰੋਫੈਟਿਕ ਵਰਡ ਬਹੁਤ ਸਾਰੇ ਦਾਸ ਦਾਸੀਆਂ ਦੁਆਰਾ ਕਹੇ ਗਏ ਹੋਣਗੇ। ਮੈਂ ਪਹਿਲਾਂ ਹੀ ਕਿਹਾ ਸੀਗਾ ਕਿ ਜੇ ਕਿਸੇ ਨੂੰ ਵਰਦਾਨ ਮਿਲਿਆ ਨਾ, ਤਾਂ ਬਾਈਬਲ 'ਚ ਇੱਕ ਵਰਦਾਨ ਇੱਕ ਪਰਸਨ ਨੂੰ ਮਿਲ ਕੇ ਇਨਫ ਨਹੀਂ ਹੋ ਗਿਆ, ਠੀਕ ਹੈ। ਉਹ ਬਹੁਤ ਸਾਰੇ ਲੋਕਾਂ ਨੂੰ ਮਿਲੇ ਹੋਣਗੇ, ਪਰ ਹੁਣ ਆਪਣੇ ਕੋਲ ਜਿੰਨਾ ਕੁ ਲਿਮਿਟਿਡ ਟਾਈਮ ਹੁੰਦਾ, ਆਪਾਂ ਓਨੇ ਕੁ ਟਾਈਮ 'ਚ ਬਸ ਕੁਛ ਕੁ ਜਣਿਆਂ ਬਾਰੇ ਗੱਲ ਕਰਿਆ ਕਰਾਂਗੇ, ਕੁਛ ਕੁ ਜਣਿਆਂ ਬਾਰੇ ਜਿਨ੍ਹਾਂ ਨੇ ਇਹ ਸਭ ਕੰਮ ਕਰਿਆ ਸੀਗਾ। ਸੋ ਮੂਸਾ ਨੇ ਪ੍ਰੋਫੈਸੀ ਕੀਤੀਆਂ, ਨੂਹ ਨੇ ਪ੍ਰੋਫੈਸੀਜ਼ ਕੀਤੀ। ਨੂਹ ਨੇ ਮਤਲਬ ਐਜ਼ ਡਾਇਰੈਕਟ ਕਿ ਬਹੁਤ ਲੰਬੀ ਚੌੜੀ ਗੱਲ ਕਰਕੇ ਨਹੀਂ, ਪਰ ਜਸਟ ਉਹਨਾਂ ਨੂੰ ਇਹ ਦੱਸਿਆ ਸੀ ਕਿ ਆਹ ਕੰਮ ਹੋਣ ਵਾਲਾ ਹੈ, ਜਿਹੜਾ ਨਹੀਂ ਹੋਇਆ, ਜਿਹੜਾ ਹੋਣ ਵਾਲਾ ਉਹਦੇ ਬਾਰੇ ਗੱਲ ਕਰਨੀ, ਭਾਵ ਉਹ ਪ੍ਰੋਫੈਟਿਕ ਵਰਡ ਹੀ ਹੋ ਗਿਆ। ਫਿਰ ਮੂਸਾ ਨੇ ਫਿਰੌਨ ਕੋਲੇ ਜਾ ਜਾ ਕੇ ਦੱਸਿਆ ਵੀ ਇੱਦਾਂ ਹੋ ਜੂ, ਇੱਦਾਂ ਹੋ ਜੂ। ਫਿਰ ਉਹਨੇ ਇਜ਼ਰਾਈਲੀਆਂ ਨੂੰ ਸਮਝਾਇਆ ਕਿ ਆਹ ਕੰਮ ਹੋਣੇ ਨੇ, ਤੁਸੀਂ ਚੱਲੋ ਮੇਰੇ ਨਾਲ, ਕਿਉਂਕਿ ਯਹੋਵਾ ਤੁਹਾਨੂੰ ਇੱਕ ਵਾਅਦੇ ਦੀ ਧਰਤੀ ਦਊਗਾ। ਇੱਕ ਪ੍ਰੋਫੈਟਿਕ ਵਰਡ ਸੀਗਾ ਕਿ ਯਹੋਵਾ ਤੁਹਾਨੂੰ ਉਸ ਧਰਤੀ 'ਚ ਬਹੁਤ ਵਧਾਊਗਾ, ਯਹੋਵਾ ਪਰਮੇਸ਼ਰ ਤੁਹਾਨੂੰ ਉਸ ਜਗ੍ਹਾ ਵਿੱਚ ਆਸ਼ੀਸ਼ਾਂ ਦਊਗਾ, ਉੱਥੇ ਤੁਹਾਡੀ ਆਸ਼ੀਸ਼ ਨੂੰ ਕੋਈ ਚੁਰਾ ਨਹੀਂ ਪਾਊਗਾ, ਉਹ ਜਗ੍ਹਾ ਤੁਹਾਡੇ ਲਈ ਪਰਮੇਸ਼ਰ ਨੇ ਤਿਆਰ ਕੀਤੀ, ਤੁਹਾਨੂੰ ਉੱਥੋਂ ਕੋਈ ਕੱਢ ਨਹੀਂ ਪਾਊਗਾ। ਮੂਸਾ ਨੇ ਇਸ ਤਰ੍ਹਾਂ ਪ੍ਰਜਾ ਨੂੰ ਦੱਸਿਆ ਕਿ ਯਹੋਵਾ ਤੁਹਾਡੇ ਲਈ ਭਾਈ ਆਹ ਆਹ ਕੰਮ ਕਰਨਾ ਚਾਹੁੰਦਾ ਆ, ਕਰਨ ਵਾਲਾ ਆ, ਐਗਜ਼ੈਕਟਲੀ ਤੁਹਾਡੇ ਲਈ ਹੋਣਗੇ, ਇਸ ਕਰਕੇ ਤੁਸੀਂ ਕੀ ਕਰੋ, ਤੌਬਾ ਕਰੋ ਤੇ ਮੇਰੀ ਗੱਲ ਮੰਨੋ। ਜਿਨ੍ਹਾਂ ਨੇ ਮੰਨ ਲਈ ਉਹ ਉਸ ਪ੍ਰੋਫੈਸੀ ਨੂੰ ਵੇਖਿਆ ਉਹਨਾਂ ਨੇ ਪੂਰਿਆ ਹੁੰਦਿਆਂ, ਪਰ ਜਿਨ੍ਹਾਂ ਨੇ ਨਹੀਂ ਮੰਨੀ, ਵਚਨ 'ਚ ਲਿਖਿਆ ਉਹ ਉੱਥੇ ਹੀ ਖਤਮ ਹੋ ਗਏ ਫਿਰੌਨ ਦੇ ਲੋਕਾਂ ਦੇ ਨਾਲ, ਜਿਨ੍ਹਾਂ ਨੇ ਵੀ ਆਪਣੇ ਘਰ ਦੇ ਬਾਹਰ ਲੇਲੇ ਦਾ ਲਹੂ ਨਹੀਂ ਸੀ ਲਗਾਇਆ। ਯਸ਼ਾਇਆ ਦੇ ਬਾਰੇ ਮੈਂ ਗੱਲ ਕਰ ਰਹੀ ਹਾਂ। ਯਸ਼ਾਇਆ ਅਤੇ ਯਰਮੀਆ, ਇਹਨਾਂ ਦੋਨਾਂ ਨੇ ਹੀ ਯੀਸ਼ੂ ਮਸੀਹ ਦੇ ਜਨਮ ਦੇ ਬਾਰੇ ਪ੍ਰੋਫੈਸੀਆਂ ਕੀਤੀਆਂ ਸੀ।
ਜੋ ਯੀਸ਼ੂ ਮਸੀਹ ਦੇ ਜਨਮ, ਉਹ ਕਿਹਾ ਜਾਂਦਾ ਕਿ ਯੀਸ਼ੂ ਮਸੀਹ ਦਾ ਜਨਮ ਉਹਨਾਂ ਦੀ ਪ੍ਰੋਫੈਸੀਸ ਤੋਂ ਸੱਤ ਸੌ ਸਾਲ ਬਾਅਦ ਹੋਇਆ, ਕਰੀਬ ਕਰੀਬ, ਜਸਟ ਇੱਕ ਰਾਅ ਗਿਣਤੀ ਲਈ ਹੋਈ ਹੈ, ਕਿਉਂਕਿ ਬਾਈਬਲ ਦੇ ਵਿੱਚ ਕਿਸੇ ਵੀ ਤਰੀਕ, ਕਿਸੇ ਵੀ ਮਹੀਨੇ, ਕਿਸੇ ਵੀ ਸਾਲ ਦਾ ਕੋਈ ਵਰਣਨ ਨਹੀਂ ਹੈਗਾ। ਇਸ ਕਰਕੇ ਆਪਾਂ ਇਹ ਕਹਿ ਸਕਦੇ ਹਾਂ ਵੀ ਜੋ ਸਾਨੂੰ ਗੂਗਲ ਇਨਫੋਰਮੇਸ਼ਨ ਦਿੰਦਾ, ਉਸ ਅਕੋਰਡਿੰਗ ਉਹਨਾਂ ਨੇ ਪ੍ਰੋਫੈਸੀ ਕੀਤੀ ਸੀ ਸੱਤ ਸੌ ਸਾਲ ਪਹਿਲੇ ਐਂਡ ਸੱਤ ਸੌ ਸਾਲ ਬਾਅਦ ਯੀਸ਼ੂ ਦਾ ਜਨਮ ਹੋਇਆ। ਫਿਰ ਉਸ ਤੋਂ ਬਾਅਦ ਅਸੀਂ ਜਾਣਾਂਗੇ last person, not least but last person ਦੇ ਬਾਰੇ ਮੈਂ ਗੱਲ ਕਰਾਂਗੀ, ਉਹ ਸੀਗਾ ਯੋਹੰਨਾ ਬਪਤਿਸਮਾ ਦੇਣ ਵਾਲਾ। ਹੁਣ ਯਸ਼ਾਇਆ ਅਤੇ ਯਰਮੀਆ ਨੇ ਯੀਸ਼ੂ ਦੇ ਜਨਮ ਦੇ ਬਾਰੇ ਪ੍ਰੋਫੈਸੀ ਕੀਤੀ ਸੀਗੀ ਸੱਤ ਸੌ ਸਾਲ ਪਹਿਲਾਂ, ਐਂਡ ਯੋਹੰਨਾ ਬਪਤਿਸਮਾ ਦੇਣ ਵਾਲੇ ਨੇ ਪ੍ਰੋਫੈਟਿਕ ਵਰਡ ਰਿਲੀਜ਼ ਕੀਤੇ ਸੀਗੇ ਜਦੋਂ ਯੀਸ਼ੂ ਆਪਣੀ ਮਾਂ ਦੇ ਗਰਭ 'ਚ ਸੀ, ਜਾਂ ਫਿਰ ਜਦੋਂ ਯੀਸ਼ੂ ਛੋਟੀ ਉਮਰ 'ਚ ਤੁਰਿਆ ਫਿਰਦਾ ਸੀ, ਜਾਂ ਫਿਰ ਜਦੋਂ ਯੀਸ਼ੂ ਇਸ ਦੁਨੀਆ ਤੇ ਬਿਲਕੁਲ ਆਉਣ ਵਾਲਾ ਸੀ, ਮਤਲਬ ਬਹੁਤ ਹੀ ਕਲੋਜ਼ ਟਾਈਮ ਦੇ ਵਿੱਚ, ਸਮੇਂ ਦੇ ਬਿਲਕੁਲ ਨੇੜੇ ਹੀ ਉਹਨੇ ਇਸ ਪ੍ਰੋਫੈਟਿਕ ਵਰਡ ਨੂੰ ਰਿਲੀਜ਼ ਕੀਤਾ ਸੀਗਾ ਯੀਸ਼ੂ ਮਸੀਹ ਦੇ ਜਨਮ ਦੇ ਬਾਰੇ। ਕਿਉਂਕਿ ਅਸੀਂ ਜਾਣਦੇ ਹਾਂ ਕਿ ਐਲਿਜ਼ਾਬੈਥ, ਯੀਸ਼ੂ ਮਸੀਹ ਦੀ ਮਾਤਾ, ਉਹਦੀ ਜਦੋਂ ਪ੍ਰੈਗਨੈਂਟ ਸੀ ਨਾ, ਦੇਖਭਾਲ ਲਈ ਗਈ ਸੀ। ਐਲਿਜ਼ਾਬੈਥ ਕੌਣ ਸੀ? ਯੋਹੰਨਾ ਦੀ ਮਾਂ, ਬਪਤਿਸਮਾ ਦੇਣ ਵਾਲੇ ਦੀ ਮਾਂ। ਤੇ ਯੋਹੰਨਾ ਬਪਤਿਸਮਾ ਦੇਣ ਵਾਲੇ ਦੀ ਮਾਂ ਕੋਲ ਮਰੀਅਮ ਗਈ ਸੀ ਉਦੋਂ ਜਦੋਂ ਉਹ ਪ੍ਰੈਗਨੈਂਟ ਸੀ। ਐਂਡ ਈਵਨ ਕਿਹਾ ਜਾਂਦਾ ਕਿ ਮਰੀਅਮ ਪ੍ਰੈਗਨੈਂਟ ਹੋਈ ਤੇ ਫਿਰ ਯੋਹੰਨਾ ਤੇ ਯੀਸ਼ੂ ਵਿੱਚ ਕੁਝ ਸਾਲਾਂ ਦਾ ਫਰਕ ਹੋ ਸਕਦਾ। It means ਕਿ ਯੀਸ਼ੂ ਉਸ ਧਰਤੀ ਤੇ ਸੀਗਾ ਜਦੋਂ ਉਹਦੇ ਬਾਰੇ ਦੱਸ ਰਿਹਾ ਸੀ। ਹੁਣ ਯੀਸ਼ੂ ਦੇ ਜਨਮ ਦੇ ਬਾਰੇ ਸੱਤ ਸੌ ਸਾਲ ਪਹਿਲਾਂ ਵੀ ਪ੍ਰੋਫੈਟਿਕ ਵਰਡ ਰਿਲੀਜ਼ ਹੋਏ, ਜੋ ਕਿ ਯਸ਼ਾਇਆ ਤੇ ਯਰਮੀਆ ਦੁਆਰਾ ਹੋਏ। ਜੇ ਅਸੀਂ ਯਸ਼ਾਇਆ ਤੇ ਯਰਮੀਆ ਦੇ ਪ੍ਰੋਫੈਟਿਕ ਵਰਡ ਜੋ ਉਹਨਾਂ ਨੇ ਯੀਸ਼ੂ ਦੇ ਬਾਰੇ ਕਹੇ ਸੀ ਪੜ੍ਹੀਏ, ਤਾਂ ਸੇਮ ਟੂ ਸੇਮ ਉਵੇਂ ਲਿਖਿਆ ਹੋਇਆ, ਜਿਵੇਂ ਲਿਖਿਆ ਕਿ ਹੇ ਸਿਯੋਨ ਦੀ ਧੀ, ਦੇਖ ਤੇਰਾ ਪੁੱਤਰ ਅਧੀਨਗੀ ਦੇ ਨਾਲ, ਦੇਖ ਤੇਰਾ ਰਾਜਾ ਅਧੀਨਗੀ ਦੇ ਨਾਲ ਗਧੀ ਉੱਤੇ, ਸਗੋਂ ਗਧੀ ਦੇ ਬੱਚੇ ਉੱਤੇ ਬੈਠ ਕੇ ਆ ਰਿਹਾ। ਇਹ ਵੀ ਇੱਕ ਤਰ੍ਹਾਂ ਦੀ ਪ੍ਰੋਫੈਸੀ ਸੀ। ਈਵਨ ਯਸ਼ਾਇਆ ਦੇ ਗ੍ਰੰਥ ਵਿੱਚ ਇਹ ਚੀਜ਼ ਲਿਖੀ ਹੋਈ ਆ, ਕਹਿੰਦਾ ਦੇਖੋ ਉਹ ਇੱਕ ਕਾਨੇ ਦੀ ਨਿਆਈਂ ਕੁਚਲਿਆ ਜਾਊਗਾ, ਉਹ ਇੱਕ ਉੱਨ ਕਤਰੇ ਜਾਣ ਵਾਲੀ ਭੇਡ ਦੀ ਨਿਆਈਂ ਚੁੱਪ ਰਹੂਗਾ, ਉਹਦਾ ਮਨ ਜਿਹੜਾ ਆ ਉਹ ਹਮੇਸ਼ਾ ਹਲੀਮ ਤੇ ਨਮਰ ਰਹੂਗਾ, ਉਹ ਹਮੇਸ਼ਾ ਹੀ ਆਪਣੀ ਪ੍ਰਜਾ ਦੇ ਬਚਾਓ ਦੇ ਲਈ ਆਪਣੇ ਹੱਥ ਵਧਾਊਗਾ, ਉਹ ਅਚਰਜ ਸ਼ਕਤੀਮਾਨ, ਸ਼ਾਂਤੀ ਦਾ ਰਾਜਕੁਮਾਰ ਅਤੇ ਹੋਰ ਬਹੁਤ ਸਾਰੇ ਹੀ ਸ਼ਬਦਾਂ ਦੇ ਨਾਲ ਯੀਸ਼ੂ ਮਸੀਹ ਨੂੰ ਮਹਿਮਾ ਦਿੱਤੀ ਗਈ ਸੀ ਕਿ ਉਹ ਇਹ ਇਹ ਕੰਮ ਕਰੂਗਾ, ਇਹ ਉਹਦਾ ਸੁਭਾਅ ਹੋਊਗਾ, ਕਿਉਂਕਿ ਯੀਸ਼ੂ ਮਸੀਹ ਦੇ ਬਾਰੇ ਉਹਨਾਂ ਨੂੰ ਪ੍ਰੋਫੈਸੀ ਕਰਨ ਲਈ ਠਹਿਰਾਇਆ ਗਿਆ ਸੀ। ਤੇ ਜੇ ਆਪਾਂ ਕਹੀਏ ਕਿ ਕਿੱਦਾਂ ਦੀ ਪ੍ਰੋਫੈਸੀ ਸੀ, ਕਿਵੇਂ ਦੀ ਪ੍ਰੋਫੈਸੀ ਸੀ, ਉਹ ਅਸੀਂ ਪੜ੍ਹ ਸਕਦੇ ਹਾਂ ਉਹਨਾਂ ਦੇ ਗ੍ਰੰਥਾਂ ਦੇ ਵਿੱਚ ਜਾ ਕੇ।
ਹੁਣ ਮੈਂ ਗੱਲ ਕਰਾਂਗੀ, ਇਹ ਤਾਂ ਸੀਗੀਆਂ ਉਸ ਟਾਈਮ ਦੇ ਪ੍ਰੋਫੈਟਿਕ ਵਰਡ ਜਿਹੜੇ ਐਗਜ਼ੈਕਟਲੀ ਪੂਰੇ ਹੋਏ। ਫਿਰ ਉਸ ਤੋਂ ਬਾਅਦ ਉਹਦੇ ਚੇਲਿਆਂ ਨੇ ਵੀ ਪ੍ਰੋਫੈਟਿਕ ਵਰਡ ਕੀਤੇ ਹੋਣੇ ਆ, ਮੂਸਾ ਨੇ, ਦਾਨੀਅਲ ਨੇ ਔਰ ਯੋਹੰਨਾ ਨੇ, ਯਸ਼ਾਇਆ ਨੇ, ਯਰਮੀਆ ਨੇ, ਹਿਜ਼ਕੀਐਲ ਨੇ ਵੀ ਕੁਝ ਪ੍ਰੋਫੈਟਿਕ ਵਰਡ ਕੀਤੇ ਸੀ। ਹੋਰ ਵੀ ਬਹੁਤ ਸਾਰੇ ਪ੍ਰੋਫੈਟ ਨੇ ਜਿਹੜੇ ਪ੍ਰੋਫਿਟ ਨੇ ਜਿਨ੍ਹਾਂ ਨੇ ਬਾਈਬਲ 'ਚ ਪ੍ਰੋਫੈਸੀਜ਼ ਕੀਤੀਆਂ ਔਰ ਇਹ ਸਭ ਫੇਥਫੁਲ ਨੇ, ਵਿਸ਼ਵਾਸ ਕਰਨ ਯੋਗ ਆ, ਕਿਉਂਕਿ ਪਰਮੇਸ਼ਰ ਨੇ ਵੀ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਇਸ ਸੁਨੇਹੇ ਨੂੰ ਭੇਜਿਆ ਤੇ ਇਹ ਕਰਕੇ ਫਿਰ ਉਹਨਾਂ ਨੇ ਇਸ ਸੁਨੇਹੇ ਨੂੰ ਦੁਨੀਆ ਉੱਤੇ ਪਹੁੰਚਾਇਆ। ਤਾਂ ਫਿਰ ਉਹਨਾਂ ਦੇ ਜਿਹੜੇ ਸੁਨੇਹੇ ਪੂਰੇ ਹੋਏ ਐਂਡ ਦੁਨੀਆ ਨੇ ਉਸ ਗੱਲ 'ਤੇ ਵਿਸ਼ਵਾਸ ਕੀਤਾ ਕਿ ਸੱਚਮੁੱਚ ਹੀ ਜੋ ਜੋ ਗੱਲਾਂ ਇਹਨਾਂ ਨੇ ਕਹੀਆਂ ਸੀ ਇਹ ਪੂਰੀਆਂ ਹੋਈਆਂ ਨੇ। ਹੁਣ ਮੈਂ ਗੱਲ ਕਰਾਂਗੀ ਅੱਜ ਕੱਲ੍ਹ ਦੇ ਪ੍ਰੋਫਿਟਸ ਦੇ ਬਾਰੇ। ਬਹੁਤ ਸਾਰੇ ਪ੍ਰੋਫਿਟ ਨੇ ਜੋ ਸਾਲ ਚੜ੍ਹਨ ਸਾਰ ਹੀ ਆਉਣ ਵਾਲੇ ਸਾਲ ਦੀ ਪ੍ਰੋਫੈਟੀ ਕਰਦੇ ਨੇ, ਪ੍ਰੋਫੈਸੀਸ ਕਰਦੇ ਨੇ, ਪਰ ਉਹ ਇਹ ਕਹਿੰਦੇ ਇਸ ਸਾਲ 'ਚ ਇਹ ਹੋਏਗਾ। ਕਈ ਵਾਰ ਇਹ ਹੁੰਦਾ ਉਹਨਾਂ ਵਿੱਚੋਂ ਕੁਛ ਦੋ ਚੀਜ਼ਾਂ ਚਾਰ ਇਸ ਸਾਲ 'ਚ ਨਹੀਂ ਹੁੰਦੀਆਂ, ਪਰ ਕੁਛ ਸਾਲ ਪਾ ਕੇ ਉਹ ਗੱਲਾਂ ਪੂਰੀਆਂ ਹੋ ਜਾਂਦੀਆਂ। ਜਿਸ ਤਰ੍ਹਾਂ ਜਾਨਵਰਾਂ 'ਤੇ ਜਿਹੜੇ ਰੇਬੀਜ਼ ਦੀ ਬਿਮਾਰੀ ਦੀ ਗੱਲ ਆ, ਉਹ ਜਦੋਂ ਮੈਂ ਸੁਣੀ ਸੀ ਨਾ ਉਹ ਪ੍ਰੋਫੈਸੀ ਆਲਮੋਸਟ ਦੋ ਹਜ਼ਾਰ ਵੀਹ ਦੀ ਸੀਗੀ। ਉਹ ਦੋ ਹਜ਼ਾਰ ਵੀਹ 'ਚ ਦੱਸਿਆ ਸੀਗਾ ਕਿ ਇੱਕ ਜਾਨਵਰਾਂ ਤੋਂ ਇੱਕ ਰੇਬੀਜ਼ ਨਾਮ ਦੀ ਬਿਮਾਰੀ, ਰੇਬੀਜ਼ ਸ਼ਾਇਦ ਉਦੋਂ ਨਾ ਕਿਹਾ ਗਿਆ ਹੋਵੇ, ਪਰ ਕਿਹਾ ਸੀਗਾ ਕਿ ਜਾਨਵਰਾਂ ਤੋਂ ਬਿਮਾਰੀ ਆਊਗੀ। ਐਂਡ ਨਾਓ ਡੇਜ਼ ਅਸੀਂ ਉਹਦੀਆਂ ਨਿਊਜ਼ਸ ਨੂੰ ਸੁਣ ਰਹੇ ਹਾਂ। ਸੋ ਮੈਂ ਕਹਿਣਾ ਚਾਹਾਂਗੀ ਲੋਕ ਨਾ ਉਦੋਂ ਥੋੜ੍ਹੇ ਜਿਹੇ ਹੋ ਜਾਂਦੇ ਆ। ਮੈਂ ਵੀ ਉਸ ਟਾਈਮ ਇਹ ਹੋ ਗਈ ਸੀ ਕਿ ਸਾਰਾ ਸਾਲ ਤਾਂ ਨਿਕਲ ਗਿਆ ਦੋ ਹਜ਼ਾਰ ਵੀਹ, ਉਦੋਂ ਤਾਂ ਇਹ ਬਿਮਾਰੀ ਨਹੀਂ ਸੀ ਆਈ। ਜਦੋਂ ਕੋਈ ਪ੍ਰੋਫੈਸੀ ਕਰਦਾ ਨਾ, ਉਹਨੂੰ ਥੋੜ੍ਹਾ ਜਿਹਾ ਕੌਨਸ਼ੀਅਸ ਹੋ ਕੇ ਕਰਨੀ ਚਾਹੀਦੀ ਹੈ, ਕਿਉਂਕਿ ਕਈ ਵਾਰ ਐਸਾ ਹੁੰਦਾ ਕਿ ਪ੍ਰੋਫੈਟਿਕ ਵਰਡ ਖੁਦਾ ਵੱਲੋਂ ਹੁੰਦੇ ਆ, ਪਰ ਅਸੀਂ ਕੁਛ ਕੁ ਆਪਣੇ ਵੱਲੋਂ ਮਿਸ਼ਰਣ ਜੋੜ ਦਿੰਦੇ ਹਾਂ, ਜਿਹਦੇ ਨਾਲ ਕੀ ਹੋ ਜਾਂਦਾ, ਸੁਣਨ ਵਾਲੇ ਨੂੰ ਝੂਠਾ ਲੱਗਣ ਲੱਗ ਜਾਂਦਾ ਕਿ ਹੋਇਆ ਤਾਂ ਹੈ ਨਹੀਂ, ਇਹ ਚੀਜ਼ ਹੋਈ ਤਾਂ ਹੈ ਨਹੀਂ। ਅੱਜ ਕੱਲ੍ਹ ਦੇ ਪ੍ਰੋਫਿਟ ਨੇ ਜਿਹੜੇ ਅੱਧਾ ਸੱਚ ਅਤੇ ਅੱਧਾ ਝੂਠ ਦੱਸਦੇ ਉਹਨਾਂ ਨੂੰ ਥੋੜ੍ਹਾ ਅਵੇਅਰ ਹੋਣਾ ਚਾਹੀਦਾ ਕਿ ਜਿੰਨਾ ਖੁਦਾ ਨੇ ਕਿਹਾ ਬਸ ਓਨਾ ਦੱਸਣ, ਅਤੇ ਜਿਹੜੇ ਝੂਠੇ ਨੇ ਉਹਨਾਂ ਨੂੰ ਤਾਂ ਬਿਲਕੁਲ ਹੀ ਅਵੇਅਰ ਹੋ ਜਾਣਾ ਚਾਹੀਦਾ ਕਿ ਪਰਮੇਸ਼ਰ ਦੀ ਸਜ਼ਾ ਬਹੁਤ ਭੈੜੀ ਆ, ਉਹ ਯਹੋਵਾ ਦਾ ਕ੍ਰੋਧ ਬੜਾ ਤਕੜਾ ਆ ਔਰ ਉਹ ਸਾਥੋਂ ਸਹਿ ਨਹੀਂ ਹੋਣਾ। ਇਸ ਕਰਕੇ ਉਹਨਾਂ ਨੂੰ ਪ੍ਰੋਫੈਟਿਕ ਵਰਡ ਨੂੰ ਆਪਣੇ ਪਰਮੇਸ਼ਰ ਦੇ ਭੈ ਦੇ ਵਿੱਚ ਰਹਿ ਕੇ ਕਰਨਾ ਚਾਹੀਦਾ। ਮੈਂ ਕਿਸੇ 'ਤੇ ਦੋਸ਼ ਨਹੀਂ ਲਗਾ ਰਹੀ ਹਾਂ, ਕਿਉਂਕਿ ਇਹ ਕਹਿਣਾ ਪ੍ਰਭੂ ਯਹੋਵਾ ਦਾ ਹੀ ਆ ਕਿ ਬਹੁਤੇ ਮੇਰੇ ਵਚਨ 'ਚ ਝੂਠੇ ਆ ਗਏ ਆ, ਜਿਹੜੇ ਆਪਣੇ ਮੁਖ ਦੀਆਂ ਗੱਲਾਂ ਨੂੰ ਮੇਰੇ ਮੁਖ ਦੀਆਂ ਗੱਲਾਂ ਕਹਿ ਕੇ, ਆਪਣੇ ਦਿਲ ਦੇ ਵਿਚਾਰਾਂ ਨੂੰ ਮੇਰੇ ਦਿਲ ਦੇ ਵਿਚਾਰ ਕਹਿ ਕੇ ਮੇਰੀ ਹੀ ਪ੍ਰਜਾ ਸਾਹਮਣੇ ਪ੍ਰਗਟ ਕਰਦੇ ਆ। ਕਹਿੰਦਾ ਪਰ ਉਹ ਮੇਰੇ ਦੁਆਰਾ ਚੁਣੇ ਨਹੀਂ ਗਏ, ਮੇਰੇ ਦੁਆਰਾ ਠਹਿਰਾਏ ਨਹੀਂ ਗਏ, ਮੈਂ ਉਹਨਾਂ ਨੂੰ ਕੋਈ ਸੁਨੇਹੇ ਨਹੀਂ ਦਿੱਤੇ। ਜਿਹੜੇ ਸੁਨੇਹੇ ਉਹ ਦੁਨੀਆ ਨੂੰ ਸੁਣਾ ਰਹੇ ਨੇ, ਉਹਨਾਂ ਦੇ ਆਪਣੇ ਹੀ ਮਨ ਦੇ ਸ਼ੜਯੰਤਰ, ਆਪਣੇ ਹੀ ਮਨ ਦੀਆਂ ਘੜੀਆਂ ਹੋਈਆਂ ਗੱਲਾਂ ਆ। ਇਸ ਕਰਕੇ ਯਹੋਵਾ ਸਾਡੇ ਪਿਤਾ ਪਰਮੇਸ਼ਰ ਦਾ ਇਹੀ ਹੁਕਮ ਤੇ ਕਲਾਮ ਆ, ਜੋ ਬੋਲੋ ਸਹੀ ਬੋਲੋ। ਪ੍ਰੋਫੈਸੀ ਇਹ ਵੀ ਹੋਈ ਆ ਜਿਹੜੀ ਹੁਣ ਪੂਰੀ ਹੋਣ ਵਾਲੀ ਆ, ਮਤਲਬ ਕੁਛ ਸਾਲਾਂ ਦੇ ਵਿੱਚ ਵਿੱਚ, ਕਿ ਘਰ ਘਰ ਦਾ ਬੱਚਾ ਪ੍ਰੋਫੈਸੀ ਕਰੇਗਾ, ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਪ੍ਰੋਫੈਸੀ ਕਰਨਗੇ, ਵਿਸ਼ਵਾਸੀ ਅਵਿਸ਼ਵਾਸੀ ਪ੍ਰੋਫੈਸੀ ਕਰਨਗੇ, ਉਹਨਾਂ ਦੇ ਪ੍ਰੋਫੈਟਿਕ ਵਰਡ ਐਗਜ਼ੈਕਟ ਪੂਰੇ ਹੋਣਗੇ। ਤੇ ਇਹ ਗੱਲਾਂ ਕੁਛ ਸਾਲਾਂ 'ਚ ਜਾਂ ਫਿਰ ਨਾਓ ਅਡੇਜ਼ ਵੀ ਅਸੀਂ ਕਹਿ ਸਕਦੇ ਹਾਂ ਪੂਰੀਆਂ ਹੋ ਰਹੀਆਂ ਨੇ।
ਪਰ ਫਸਟਲੀ ਪਰਮੇਸ਼ਰ ਦਾ ਵਚਨ ਕਹਿੰਦਾ, ਤੁਸੀਂ ਇਹਨਾਂ ਚੀਜ਼ਾਂ ਨੂੰ ਛੱਡ ਕੇ ਆਪਣੇ ਚਰਿੱਤਰ, ਆਪਣੇ ਚਾਲ ਚੱਲਣ ਦੇ ਬਦਲਾਵ, ਸੁਧਾਰ ਅਤੇ ਪਵਿੱਤਰਤਾਈ ਵੱਲ ਧਿਆਨ ਦਿਓ, ਕਿਉਂਕਿ ਜਿਹੜੇ ਖਰੀ ਤੇ ਪਵਿੱਤਰ ਚਾਲ ਚੱਲਣਗੇ, ਯਹੋਵਾ ਉਹਨਾਂ ਦੀ ਜ਼ਿੰਦਗੀ 'ਚ ਕੰਮ ਕਰੇਗਾ। ਪਰ ਜਿਨ੍ਹਾਂ ਦੇ ਕੰਮ ਪਵਿੱਤਰ ਤੇ ਖਰੇ ਨਹੀਂ ਹੋਣਗੇ, ਉਹਨਾਂ ਦੀ ਜ਼ਿੰਦਗੀ ਦੇ ਵਿੱਚ ਕਿਤੇ ਨਾ ਕਿਤੇ ਪ੍ਰੋਬਲਮ ਆ ਸਕਦੀ ਹੈ, ਕਿਉਂਕਿ ਪ੍ਰੋਫੈਸੀ ਤਾਂ ਦੁਨੀਆ ਦੇ ਅੰਤ ਦੀ ਵੀ ਹੋ ਰਹੀ ਹੈ, ਪ੍ਰੋਫੈਸੀ ਤਾਂ ਪਰਮੇਸ਼ਰ ਦੇ ਆਉਣ ਦੀ ਵੀ ਹੋ ਰਹੀ ਹੈ। ਸੋ ਹਾਨੀ ਅਸੀਂ ਸਿਰਫ ਉਸੇ ਪ੍ਰੋਫੈਸੀ ਨੂੰ ਉਡੀਕਦੇ ਰਹੀਏ ਪਰ ਸੁਧਾਰ ਨਾ ਕਰੀਏ ਤਾਂ ਨੁਕਸਾਨ ਸਾਡਾ ਹੋਊਗਾ। ਇਸ ਲਈ ਪ੍ਰਭੂ ਯਹੋਵਾ ਪਰਮੇਸ਼ਰ ਸਾਨੂੰ ਕਹਿੰਦਾ, ਪ੍ਰੋਫੈਟਿਕ ਵਰਡ ਕੀ ਨੇ, ਕਦੋਂ ਪੂਰੇ ਹੋਣ ਵਾਲੇ ਆ, ਇਹਨੂੰ ਛੱਡ ਕੇ ਸਭ ਤੋਂ ਪਹਿਲਾਂ ਤੁਸੀਂ ਇਸੇ ਪ੍ਰੋਫੈਸੀ ਵੱਲ ਧਿਆਨ ਦਿਓ ਕਿ ਯਿਸੂ ਆਉਣ ਵਾਲਾ ਆ, ਤਿਆਰੀ ਕਰ ਲਓ। ਜਿੱਦਾਂ ਯੋਹੰਨਾ ਨੇ ਪ੍ਰੋਫੈਸੀ ਕੀਤੀ ਸੀ ਕਿ ਪਰਮੇਸ਼ਰ ਦਾ ਰਾਜ ਨੇੜੇ ਹੈ, ਤੌਬਾ ਕਰੋ ਅਤੇ ਬਪਤਿਸਮਾ ਲਓ, ਤੌਬਾ ਕਰੋ ਅਤੇ ਬਪਤਿਸਮਾ ਲਓ। ਜਦ ਉਹਨੇ ਦੁਨੀਆ ਨੂੰ ਤੌਬਾ ਕਰਵਾਈ ਤੇ ਬਪਤਿਸਮਾ ਦਵਾਇਆ ਉਹਨੇ, ਇਸ ਲਈ ਕਿ ਭਈ ਦੁਨੀਆ ਬੁਰੇ ਕੰਮਾਂ ਤੋਂ ਛੁੱਟ ਕੇ, ਪਾਪਾਂ ਤੋਂ ਛੁੱਟ ਕੇ ਐਸੇ ਕੰਮ ਕਰੇ ਵੀ ਜਦੋਂ ਯਿਸੂ ਆਵੇ ਤੇ ਇਹਨਾਂ ਤੋਂ ਖੁਸ਼ ਹੋਵੇ ਤੇ ਉਹ ਫਿਰ ਇਹਨਾਂ ਨੂੰ ਬਦਲੇ ਵਿੱਚ ਵਿਰਾਸਤ ਦਾ ਇਨਾਮ ਦੇਵੇ। ਸੋ ਜੇ ਅਸੀਂ ਵਿਰਾਸਤ ਦਾ ਇਨਾਮ ਲੈਣਾ, ਸਾਡੇ ਲਈ ਇਹ ਕਾਫੀ ਨਹੀਂ ਆ ਵੀ ਯਿਸੂ ਆਉਣ ਵਾਲਾ, ਯਿਸੂ ਆਉਣ ਵਾਲਾ। ਸਾਡੇ ਲਈ ਇਹ ਜ਼ਰੂਰੀ ਆ ਭਈ ਅਸੀਂ ਯਿਸੂ ਦੇ ਆਉਣ ਦੀ ਤਿਆਰੀ ਵੀ ਲਗਾ ਕੇ ਰੱਖੀਏ, ਬਿਲਕੁਲ ਤਿਆਰ ਰਹੀਏ ਉਹਦੇ ਆਉਣ ਤੱਕ, ਤਾਂ ਕਿ ਜਦ ਯਿਸੂ ਆਵੇ ਉਹ ਖੁਸ਼ ਹੋਵੇ ਅਤੇ ਸਾਨੂੰ ਆਪਣੇ ਨਾਲ ਲੈ ਕੇ ਜਾਵੇ ਆਕਾਸ਼ ਦੇ ਬੱਦਲਾਂ ਉੱਤੇ। ਪਰ ਜਿਹੜੇ ਝੂਠੇ ਪ੍ਰੋਫਿਟ ਨੇ ਉਹਨਾਂ ਤੋਂ ਅਵੇਅਰ ਰਹੋ, ਜਿਹੜੇ ਸੱਚੇ ਉਹਨਾਂ ਦੀ ਪਰਖ ਕਰਨਾ ਸਿੱਖੋ। ਸੱਚੀ ਪ੍ਰੋਫੈਸੀਜ਼ ਨੂੰ ਸੁਣ ਕੇ ਆਪਣੇ ਆਪ ਨੂੰ ਤਿਆਰ ਵੀ ਕਰੋ, ਕਿਉਂਕਿ ਜਿਹੜੇ ਤਿਆਰ ਹੋਣਗੇ ਉਹੀ ਖੁਦਾ ਦੇ ਰਾਜ 'ਚ ਜਾਣਗੇ, ਜਿਹੜੇ ਤਿਆਰ ਨਹੀਂ ਹੋਣਗੇ ਉਹ ਇੱਥੇ ਛੱਡ ਦਿੱਤੇ ਜਾਣਗੇ। ਸੋ ਸਾਡਾ ਪ੍ਰੋਫੈਸੀ ਨੂੰ ਉਡੀਕਣ ਦਾ ਕੋਈ ਫਾਇਦਾ ਨਹੀਂ ਜੇ ਅਸੀਂ ਉਹਦੇ ਨਾਲ ਜਾਣ ਦੇ ਯੋਗ ਨਾ ਹੋਏ। ਤਾਂ ਉਹ ਸਭ ਮਿਲ ਕੇ ਉਸ ਮਹਾਨ ਪਰਮੇਸ਼ਰ ਦੇ ਹਜ਼ੂਰੀ ਦੇ ਵਿੱਚ ਪ੍ਰਾਰਥਨਾ ਕਰਦੇ ਹਾਂ। Hallelujah, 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 hallelujah. ਧੰਨਵਾਦ, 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 ਧੰਨਵਾਦ। ਮਹਾਨ ਸਾਮਰਥੀ ਖੁਦਾਵੰਦ ਪਿਆਰੇ ਪਰਮੇਸ਼ਰ ਪ੍ਰਭੂ ਜੀ, ਤੁਹਾਡਾ ਸ਼ੁਕਰ ਧੰਨਵਾਦ ਕਰਦੇ ਮੇਰੇ ਪਿਤਾ ਪਰਮੇਸ਼ਰ ਅੱਜ ਦੇ ਦਿਨ, ਅੱਜ ਦੀ ਕਿਰਪਾ ਲਈ ਮੇਰੇ ਖੁਦਾ, ਤੁਹਾਡੀ ਸਾਮਰਥ, ਤੁਹਾਡੀ ਕਿਰਪਾ, ਤੁਹਾਡੀ ਗ੍ਰੇਸ ਲਈ ਮੇਰੇ ਪਿਤਾ ਪਰਮੇਸ਼ਰ ਖੁਦਾਵੰਦ। ਤੁਸੀਂ ਮਦਦਗਾਰ, ਸੱਚੇ ਸਹਾਇਕ ਔਰ ਪਵਿੱਤਰ ਪਰਮੇਸ਼ਰ ਹੋ ਮੇਰੇ ਖੁਦਾ। ਤੁਹਾਡੀ ਆਸ਼ੀਸ਼, ਤੁਹਾਡਾ ਫਜ਼ਲ, ਤੁਹਾਡੀ ਕਿਰਪਾ ਸਦਾ ਦੀ ਹੈ ਮੇਰੇ ਮਹਾਨ ਪ੍ਰਭੂ। ਹੁਣ ਤੋਂ ਲੈ ਕੇ ਸਦੀਪਕ ਕਾਲ ਤੱਕ ਤੁਹਾਡਾ ਪਵਿੱਤਰ ਆਤਮਾ ਸੱਚਾ ਸਹਾਇਕ ਸਾਡੇ ਸਭ ਦੀ ਮਦਦ ਕਰੇ ਮੇਰੇ ਖੁਦਾ। ਅਸੀਂ ਪਵਿੱਤਰ ਪਰਮੇਸ਼ਰ ਦੇ ਨਾਮ ਦੀ ਮਹਿਮਾ ਅਤੇ ਵਡਿਆਈ ਹੁਣ ਤੋਂ ਲੈ ਕੇ ਆਪਣੇ ਆਖਰੀ ਸਾਹ ਤੱਕ ਕਰਦੇ ਜਾਈਏ ਪਿਤਾ, ਅਤੇ ਹਮੇਸ਼ਾ ਤੁਹਾਡੇ ਆਉਣ ਦੀ ਉਡੀਕ ਦੇ ਵਿੱਚ ਲੱਗੇ ਰਹੀਏ ਮੇਰੇ ਪ੍ਰਭੂ ਜੀ। ਕਿਉਂ ਜੋ ਕਲਾਮ ਦੱਸਦਾ ਹੈ ਕਿ ਉਸ ਦਾ ਆਉਣਾ ਬਹੁਤ ਨੇੜੇ ਹੈ ਮਹਾਨ ਪਰਮੇਸ਼ਰ, ਕਿਉਂ ਜੋ ਤੁਹਾਡਾ ਆਉਣਾ ਨੇੜੇ ਹੈ ਮੇਰੇ ਪ੍ਰਭੂ ਜੀ। ਅਸੀਂ ਸਭ ਤੁਹਾਡੇ ਆਉਣ ਦੀ ਉਡੀਕ 'ਚ ਨਹੀਂ ਪਰ ਪਿਤਾ, ਪਰ ਤਿਆਰੀ ਦੇ ਵਿੱਚ ਵੀ ਲੱਗੇ ਰਹੀਏ ਮੇਰੇ ਖੁਦਾਵੰਦ ਜੀ। ਅਸੀਂ ਤੁਹਾਨੂੰ ਮਿਲਣ ਦੇ ਲਈ ਹਮੇਸ਼ਾ ਤਿਆਰ ਰਹੀਏ ਮੇਰੇ ਖੁਦਾ। ਸਾਡਾ ਚਾਲ ਚੱਲਣ, ਸਾਡਾ ਜੀਵਨ ਯੀਸ਼ੂ ਮਸੀਹ ਨਾਮ 'ਚ ਪਵਿੱਤਰ ਹੋਵੇ, ਪਾਕ ਹੋਵੇ, ਸਾਫ਼ ਹੋਵੇ, ਸ਼ੁੱਧ ਹੋਵੇ ਮੇਰੇ ਖੁਦਾ। ਸਾਥੋਂ ਹਰ ਪ੍ਰਕਾਰ ਦੇ ਪਾਪ ਅਤੇ ਗੁਨਾਹ ਦੂਰ ਰਹਿਣ ਮੇਰੇ ਖੁਦਾ। ਅਸੀਂ ਮਹਾਨ ਪ੍ਰਭੂ ਦੇ ਨਾਮ ਦੀ ਮਹਿਮਾ ਤੇ ਵਡਿਆਈ ਹੁਣ ਤੋਂ ਲੈ ਕੇ ਆਪਣੇ ਆਖਰੀ ਸਾਹ ਤੱਕ ਕਰਦੇ ਚਲੇ ਜਾਈਏ। ਮੇਰੇ ਜੀਵਤੇ ਖੁਦਾਵੰਦ, ਦਇਆ ਕਰਨਾ, ਕਿਰਪਾ ਕਰਨਾ, ਰਹਿਮ ਕਰਨਾ ਮੇਰੇ ਪਿਆਰੇ ਪ੍ਰਭੂ ਜੀ। ਤੁਹਾਡਾ ਸੱਜਾ ਫਤਿਹਮੰਦ ਦਇਆ ਵਾਲਾ ਹੱਥ ਸਾਡੀਆਂ ਜ਼ਿੰਦਗੀਆਂ 'ਚ ਬਰਕਰਾਰ ਹੋ ਜਾਵੇ ਮੇਰੇ ਪਿਤਾ। ਸਭ ਪ੍ਰਕਾਰ ਦੇ ਬੰਧਨ, ਹਰ ਦੁੱਖ, ਤਕਲੀਫ, ਪਾਪ ਅਤੇ ਸ਼ਰਾਪ ਸਾਡੀਆਂ ਲਾਈਫ 'ਚੋਂ ਨਿਕਲ ਜਾਣ। ਸਵਰਗਰਾਜ ਦੇ ਵਿੱਚੋਂ ਤੁਹਾਡੀ ਦਇਆ, ਤੁਹਾਡੀ ਕਿਰਪਾ ਸਾਡੇ ਉੱਤੇ ਠਹਿਰੇ ਮੇਰੇ ਖੁਦਾ। ਪਵਿੱਤਰ ਆਤਮਾ ਸਾਡੇ ਅੰਗ ਸੰਗ ਹੋਵੇ ਮੇਰੇ ਖੁਦਾਵੰਦ ਜੀ। ਰਹਿਮ ਕਰਨਾ, ਕਿਰਪਾ ਕਰਨਾ, ਦਇਆ ਕਰਨਾ ਮੇਰੇ ਮਹਾਨ ਪਰਮੇਸ਼ਰ। ਜਿਸ ਤਰ੍ਹਾਂ ਭਵਿੱਖਬਾਣੀਆਂ ਨੇ ਮੇਰੇ ਖੁਦਾ ਤੁਹਾਡੇ ਅੰਤ ਦੇ ਸਮੇਂ ਦੀਆਂ, ਐ ਮੇਰੇ ਮਹਾਨ ਪਰਮੇਸ਼ਰ ਖੁਦਾ, ਅਸੀਂ ਇਸ ਅੰਤ ਦੇ ਸਮੇਂ ਦੇ ਵਿੱਚ ਆਪਣੇ ਵੱਡੇ ਬਚਾਵ, ਆਪਣੇ ਜੀਵਨ ਦੇ ਬਦਲਾਵ ਦੇ ਲਈ ਕੋਸ਼ਿਸ਼ਾਂ ਕਰੀਏ ਮੇਰੇ ਖੁਦਾ। ਕਿਉਂ ਜੋ ਸੱਚਮੁੱਚ ਪਿਤਾ ਵਚਨ ਸਾਨੂੰ ਦੱਸਦਾ ਹੈ, ਤੁਹਾਡੇ ਪ੍ਰੋਫੈਟਿਕ ਵਰਡ ਦੱਸਦੇ ਨੇ ਕਿ ਦੁਸ਼ਟਾਂ ਦਾ ਹਿੱਸਾ ਗੰਧਕ ਦੀ ਝੀਲ 'ਚ ਹੋਵੇਗਾ। ਮਹਾਨ ਪ੍ਰਭੂ, ਇਸ ਅਸੀਂ ਇਸ ਗੱਲ ਤੋਂ ਅਵੇਅਰ ਹੋਈਏ ਪਿਤਾ ਤੇ ਉਸ ਗੰਧਕ ਦੀ ਝੀਲ ਤੋਂ ਬਚਣ ਅਤੇ ਦੂਰ ਰਹਿਣ ਦੇ ਲਈ ਹਮੇਸ਼ਾ ਕੋਸ਼ਿਸ਼ ਵਿੱਚ ਲੱਗੇ ਰਹੀਏ ਮੇਰੇ ਪਿਤਾ ਪਰਮੇਸ਼ਰ। ਸਾਡੇ ਵਿੱਚੋਂ ਪਿਤਾ ਪਰਮੇਸ਼ਰ ਸਭ ਕਮੀਆਂ ਘਟੀਆਂ, ਥੋੜ੍ਹਾਂ, ਰੋਗ ਬਿਮਾਰੀਆਂ ਨੂੰ ਦੂਰ ਕਰ ਦਿਓ ਪਿਤਾ। ਆਪਣੀ ਸਾਮਰਥ, ਆਪਣੀ ਗ੍ਰੇਸ ਔਰ ਆਪਣੀ ਸਾਮਰਥ ਦੇ ਵੱਡੇ ਬਲ ਦੇ ਨਾਲ ਸਾਨੂੰ ਬਲੈਸ ਕਰੋ। ਜਿਸ ਤਰ੍ਹਾਂ ਮੇਰੇ ਖੁਦਾ ਤੁਹਾਡੇ ਚੇਲਿਆਂ ਨੇ ਮੇਰੇ ਖੁਦਾਵੰਦ ਜੀ ਆਪਣੇ ਪਾਪ ਅਤੇ ਬੁਰੇ ਕੰਮਾਂ ਨੂੰ ਛੱਡਿਆ ਮੇਰੇ ਪਰਮੇਸ਼ਰ ਖੁਦਾਵੰਦ, ਔਰ ਇੱਕ ਸਹੀ ਅਤੇ ਧਰਮੀ ਜੀਵਨ ਨੂੰ ਚੁਣ ਲਿਆ, ਜਿਸ ਵਿੱਚ ਉਹਨਾਂ ਨੇ ਪ੍ਰਭੂ ਦੇ ਆਤਮਾ ਦੇ ਵਰਦਾਨਾਂ ਨੂੰ ਪਾਇਆ ਔਰ ਪ੍ਰਭੂ ਦੀ ਸੇਵਾ ਆਪਣੇ ਆਖਰੀ ਸਾਹ ਤੱਕ ਕੀਤੀ। ਸਾਡੀ ਮਦਦ ਕਰੋ ਮੇਰੇ ਪਰਮੇਸ਼ਰ ਕਿ ਅਸੀਂ ਵੀ ਤੁਹਾਡੇ ਆਉਣ ਦੀ ਤਿਆਰੀ ਦੇ ਵਿੱਚ ਆਪਣੇ ਜੀਵਨ ਨੂੰ ਬਦਲ ਲਈਏ, ਬਹੁਤੀਆਂ ਕੌਮਾਂ ਦੇ ਬਚਾਅ ਲਈ ਹੱਥ ਵਧਾਈਏ। ਸਾਡਾ ਜੀਵਨ ਮੇਰੇ ਪਿਤਾ ਤੁਹਾਡੇ ਲੇਖੇ ਲੱਗ ਜਾਵੇ ਮੇਰੇ ਖੁਦਾ, ਔਰ ਸਾਡੇ ਬੰਧਨ ਤੋੜ ਦਿੱਤੇ ਜਾਣ ਖੁਦਾ, ਅਸੀਂ ਬਹੁਤਿਆਂ ਦੇ ਬੰਧਨ ਤੋੜਨ ਵਾਲੇ ਹੋਈਏ। ਸਾਡਾ ਜੀਵਨ ਬਦਲ ਜਾਵੇ, ਅਸੀਂ ਬਹੁਤਿਆਂ ਦੇ ਜੀਵਨ ਨੂੰ ਬਦਲਣ ਵਾਲੇ ਹੋਈਏ ਮੇਰੇ ਖੁਦਾ। ਸਾਡੀ ਜ਼ਿੰਦਗੀ 'ਚ ਤੁਹਾਡੀ ਸਾਮਰਥ ਠਹਿਰ ਜਾਵੇ ਮੇਰੇ ਖੁਦਾ, ਔਰ ਅਸੀਂ ਸੱਚੇ ਅਤੇ ਜਿਉਂਦੇ ਮਹਾਨ ਪ੍ਰਭੂ ਦੇ ਨਾਮ ਦੀ ਮਹਿਮਾ ਅਤੇ ਸਾਮਰਥ ਨੂੰ ਦੇਖੀਏ ਅਤੇ ਹੋਰਨਾਂ ਤੱਕ ਫੈਲਾਉਣ ਵਾਲੇ ਹੋਈਏ ਪ੍ਰਭੂ ਜੀ। ਸਾਡਾ ਜੀਵਨ ਯੀਸ਼ੂ ਪਿਤਾ ਪਰਮੇਸ਼ਰ ਦੇ ਨਾਮ ਦੇ ਵਿੱਚ ਵਾਧਾ ਫੈਲਦਾ ਜਾਵੇ ਪਿਤਾ। ਸਭ ਕਮੀਆਂ ਘਟੀਆਂ, ਥੋੜ੍ਹਾਂ, ਲੋੜਾਂ, ਜ਼ਰੂਰਤਾਂ ਨੂੰ ਤੁਹਾਡੇ ਸਮਰੱਥੀ ਨਾਮ ਸਵਰਗਰਾਜ ਦੇ ਵਿੱਚੋਂ ਪੂਰਿਆਂ ਕਰਦੇ ਮੇਰੇ ਸਵਰਗੀ ਪਿਤਾ। ਤੁਹਾਡੀ ਗ੍ਰੇਸ, ਤੁਹਾਡੇ ਫਜ਼ਲ, ਤੁਹਾਡੀ ਆਸ਼ੀਸ਼ ਨੂੰ ਮੰਗਦੇ ਮੇਰੇ ਸਵਰਗੀ ਪਰਮੇਸ਼ਰ। ਪੂਰੇ ਘਰਾਂ, ਪਰਿਵਾਰਾਂ, ਘਰਾਣਿਆਂ ਦੇ ਜੀਵਨ ਦੇ ਲਈ ਦੁਆ ਕਰਦੇ ਹੋਏ ਦੁਆ ਕਰਦੇ ਪਿਤਾ ਉਹਨਾਂ ਸਭ ਭੈਣਾਂ ਭਾਈਆਂ ਲਈ ਜੋ ਲਗਾਤਾਰ ਤੁਹਾਡੇ ਸੁਸਮਾਚਾਰਾਂ ਨੂੰ ਜ਼ਰੂਰਤਮੰਦਾਂ ਤੱਕ ਫੈਲਾਉਂਦੇ ਨੇ ਮੇਰੇ ਪਿਤਾ। ਜੋ ਵੀ ਜਨ ਤੁਹਾਡੇ ਸੁਸਮਾਚਾਰ ਨੂੰ ਫੈਲਾਉਣ ਮੇਰੇ ਪਿਤਾ ਪਰਮੇਸ਼ਰ, ਇਹ ਤੁਹਾਡੇ ਰਾਜ 'ਚ ਫੈਲਦੇ ਚਲੇ ਜਾਣ ਮੇਰੇ ਖੁਦਾ। ਜੋ ਵੀ ਜਨ ਪਿਤਾ ਪਰਮੇਸ਼ਰ ਤੁਹਾਡੇ ਨਾਮ ਦੀ ਮਹਿਮਾ ਤੇ ਵਡਿਆਈ ਕਰਨ ਮੇਰੇ ਖੁਦਾ, ਇਹਨਾਂ ਦੇ ਉੱਤੇ ਤੁਹਾਡਾ ਫਜ਼ਲ, ਤੁਹਾਡੀ ਕਿਰਪਾ ਬਰਕਰਾਰ ਹੋ ਜਾਵੇ। ਜਿੰਨੇ ਵੀ ਜਨ ਪਿਤਾ ਆਪਣੇ ਦਾਨ, ਆਪਣੀ ਆਫਰਿੰਗ, ਆਪਣੇ ਬੀਜ ਤੁਹਾਡੇ ਹਜ਼ੂਰ ਬੀਜਣ ਮੇਰੇ ਖੁਦਾਵੰਦ ਜੀ, ਇਹਨਾਂ ਦਾ ਬੀਜਣਾ ਹਜ਼ਾਰ ਗੁਣਾ ਕਰਕੇ ਵੱਢਣਾ ਹੋਵੇ ਪਿਤਾ ਪਰਮੇਸ਼ਰ। ਜਿਨ੍ਹਾਂ ਨੇ ਵੀ ਆਪਣੇ ਜਲ ਅਤੇ ਤੇਲ ਤੁਹਾਡੇ ਹਜ਼ੂਰ ਰੱਖੇ ਨੇ ਮੇਰੇ ਖੁਦਾ, ਅੱਜ ਤੇ ਕੋਈ ਆਮ ਜਲ ਤੇਲ ਨਹੀਂ ਹੈ ਮੇਰੇ ਪ੍ਰਭੂ, ਅੱਜ ਤੇ ਉਹ ਲਹੂ ਹੈ ਪਿਤਾ ਜੋ ਤੁਸੀਂ ਕਰੂਸ ਉੱਤੇ ਆਪਦੀ ਜਾਨ ਦੇ ਛੁਟਕਾਰੇ ਅਤੇ ਨਿਸਤਾਰੇ ਲਈ ਵਹਾ ਦਿੱਤਾ। ਅੱਜ ਤੇ ਪਵਿੱਤਰ ਲਹੂ ਜਦ ਵੀ ਘਰਾਂ ਦੇ ਕੋਨੇ-ਕੋਨੇ ਉੱਤੇ ਛਿੜਕਿਆ ਜਾਵੇ ਮੇਰੇ ਸਵਰਗੀ ਪਰਮੇਸ਼ਰ, ਹਰ ਇੱਕ ਕੋਨਾ ਪਵਿੱਤਰ, ਸ਼ੁੱਧ, ਆਜ਼ਾਦ ਹੋ ਜਾਵੇ ਖੁਦਾ। ਸਭ ਦੁੱਖ, ਤਕਲੀਫ, ਰੋਗ, ਬਿਮਾਰੀਆਂ ਨਾਸ਼ ਭਸਮ ਖਤਮ ਹੋ ਜਾਣ। ਪੂਰੇ ਪਰਿਵਾਰ ਤੁਹਾਡੇ ਨਾਮ 'ਚ ਬਲੈਸ ਹੋ ਜਾਣ ਮੇਰੇ ਖੁਦਾ। ਇਹਨਾਂ ਦੀਆਂ ਸਭ ਕਮੀਆਂ ਘਟੀਆਂ, ਥੋੜ੍ਹਾਂ ਲੋੜਾਂ, ਜ਼ਰੂਰਤਾਂ ਤੁਹਾਡੇ ਨਾਮ 'ਚ ਪੂਰੀਆਂ ਕੀਤੀਆਂ ਜਾਣ। ਪੂਰੇ ਘਰਾਣਿਆਂ ਵਿੱਚ ਤੁਹਾਡਾ ਫਜ਼ਲ, ਤੁਹਾਡੀ ਕਿਰਪਾ, ਤੁਹਾਡੀ ਗ੍ਰੇਸ ਹੁਣ ਤੋਂ ਲੈ ਕੇ ਸਦਾ ਤੱਕ ਕਾਇਮ ਹੋ ਜਾਵੇ। ਸਭ ਬੰਧਨ, ਸਭ ਪਾਪ, ਹਰ ਦੁੱਖਾਂ ਰੋਗਾਂ ਤੋਂ ਛੁਟਕਾਰੇ ਨੂੰ ਮੰਗਦੇ ਮੇਰੇ ਪ੍ਰਭੂ ਜੀ। ਸੱਚੀ ਸਹਾਇਤਾ ਨੂੰ ਸਵਰਗਰਾਜ ਦੇ ਵਿੱਚੋਂ ਤੁਹਾਡੇ ਫਜ਼ਲ, ਤੁਹਾਡੀ ਕਿਰਪਾ ਨੂੰ ਪੂਰੇ ਹੀ ਪਰਿਵਾਰ ਤੇ ਘਰਾਣਿਆਂ ਦੇ ਉੱਤੇ ਰਿਲੀਜ਼ ਕਰਦੇ ਮੇਰੇ ਪ੍ਰਭੂ ਜੀ। ਪ੍ਰਾਰਥਨਾ ਯੀਸ਼ੂ ਨਾਮ 'ਚ ਮੰਗਦੇ ਹਾਂ, ਆਮੀਨ, ਆਮੀਨ, ਆਮੀਨ।
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ ਤਾਂ ਇਸ ਨੰਬਰ ਤੇ ਬਾਹਠ ਅੱਠ ਸੌ ਅੱਠ ਛਿਆਨਵੇਂ ਸੱਤ ਇਕੱਤੀ ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਨ ਦਾ ਸਮਾਂ ਸਵੇਰੇ ਅੱਠ ਤੋਂ ਸ਼ਾਮ ਅੱਠ ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ ਅੱਠ ਤੋਂ ਪਹਿਲਾਂ ਅਤੇ ਸ਼ਾਮ ਅੱਠ ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।